ਦਲਜੀਤ ਸਿੰਘ ਜੀ, ਭਾਰਤ ਦੇ ਕੁਝ ਐਕਸ ਅਕਾਊਂਟ ਦੇ ਉੱਤੇ ਇੱਕ ਖਬਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਜੋ ਭਾਰਤ ਦੇ ਵਿਦੇਸ਼ ਮੰਤਰੀ ਨੇ ਐਸ ਜੈਸ਼ੰਕਰ, ਉਹ ਅਮਰੀਕਾ ਗਏ ਸੀ ਕ੍ਰਿਸਮਸ ਦੀ ਛੁੱਟੀਆਂ ਤੇ। ਉਹਨਾਂ ਨੇ ਉੱਥੇ ਜਾ ਕੇ ਸਾਰੇ ਮਸਲੇ ਦੇ ਉੱਤੇ ਕਹਿ ਲਓ ਕਿ ਗੱਲਬਾਤ ਕਰਕੇ ਨਿਖਿਲ ਗੁਪਤਾ ਨਾਮ ਦਾ ਵਿਅਕਤੀ ਸੀ, ਉਸ ਨੂੰ ਛੁਡਾ ਲਿਆ। ਉਹ ਸਾਰੀ ਕਾਰਵਾਈ ਨੂੰ ਕਹਿ ਲਓ ਕਿ ਉਹਨਾਂ ਨੇ ਆਪਣੇ ਹਿਸਾਬ ਸਿਰ ਹੈਂਡਲ ਕਰ ਲਿਆ। ਇਹ ਸਾਰੀ ਖਬਰ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਜੀ ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਐਕਸ ਦੇ ਉੱਤੇ ਕੁਝ ਅਕਾਊਂਟਸ, ਜਿਹੜੇ ਭਾਰਤੀ ਅਕਾਊਂਟਸ ਨੇ, ਉਹਨਾਂ ਦੇ ਉੱਤੇ ਇਹ ਪੋਸਟ ਜਿਹੜੀ ਆ ਉਹ ਲਿਖੀ ਜਾ ਰਹੀ ਹੈ ਤੇ ਬੜੇ ਵੱਡੇ ਪੱਧਰ ਦੇ ਉੱਤੇ ਵਾਇਰਲ ਵੀ ਹੋ ਰਹੀ ਹੈ। ਬਹੁਤ ਸਾਰੇ ਜਿਹੜੇ ਹੋਰ ਲੋਕ ਨੇ ਇਹਨੂੰ ਸ਼ੇਅਰ ਕਰ ਰਹੇ ਅੱਗੋਂ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਆਪਣੇ ਐਸ ਜੈਸ਼ੰਕਰ ਕਤਰ ਦੇ ਵਿੱਚੋਂ ਛੇ ਭਾਰਤੀ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀ, ਉਹਨਾਂ ਨੂੰ ਛਡਾ ਕੇ ਰਿਹਾ ਕਰਾ ਕੇ ਉਹ ਲੈ ਆਏ ਸੀ ਭਾਰਤ। ਇਸੇ ਤਰੀਕੇ ਦੇ ਨਾਲ ਉਹਨਾਂ ਨੇ ਕੀ ਕੀਤਾ ਵੀ ਅਮਰੀਕਾ ਦੇ ਵਿੱਚੋਂ ਨਿਖਿਲ ਗੁਪਤਾ, ਹੁਣ ਨਿਖਿਲ ਗੁਪਤਾ ਕੌਣ ਹੈ ਇਹਦੇ ਬਾਰੇ ਮੈਂ ਸੰਖੇਪ ਦੇ ਵਿੱਚ ਦੱਸ ਦਵਾਂ ਕਿ ਜਿਨ੍ਹਾਂ ਨੂੰ ਫੜ ਕੇ ਲਿਆਂਦਾ ਗਿਆ, ਐਕਸਟ੍ਰਾਡਾਈਟ ਕਰਕੇ ਲਿਆਂਦਾ ਗਿਆ, ਕਿ ਉਹਨਾਂ ਦਾ ਹੱਥ ਸੀ ਸਿੱਖ ਐਕਟਿਵਿਸਟ ਜੋ ਯੂ ਐਸ ਏ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਕਤਲ ਪਲਾਟ ਜਿਹੜਾ ਬਣਾਇਆ ਗਿਆ, ਉਹਨਾਂ ਦਾ ਮਰਡਰ ਦਾ ਪਲਾਟ ਜਿਹੜਾ ਤਿਆਰ ਕੀਤਾ ਗਿਆ ਸੀ। ਹਾਲਾਂਕਿ ਉਹ ਪਲਾਟ ਹੀ ਰਹਿ ਗਿਆ, ਉਹ ਫੇਲ ਹੋ ਗਿਆ, ਪਰ ਉਹਦੇ ਵਿੱਚ ਲੋੜੀਂਦੇ ਸੀ ਜਿਹੜੇ ਜਿਹੜੇ ਨਿਖਿਲ ਗੁਪਤਾ ਨੇ, ਉਹਨਾਂ ਨੂੰ ਲਿਆਂਦਾ ਗਿਆ ਚੈੱਕ ਰਿਪਬਲਿਕ ਤੋਂ। ਪਹਿਲਾਂ ਉੱਥੇ ਉਹਨਾਂ ਨੂੰ ਫੜ ਲਿਆ ਗਿਆ ਚੈੱਕ ਰਿਪਬਲਿਕ ਦੇ ਵਿੱਚ, ਫਿਰ ਐਕਸਟਰਾਡਾਈਟ ਕੀਤਾ ਗਿਆ ਅਮਰੀਕਾ ਨੂੰ, ਤੇ ਹੁਣ ਉਹਨਾਂ ਦੇ ਉੱਤੇ ਕੇਸ ਚੱਲ ਰਿਹਾ ਕਿ ਤੁਸੀਂ ਇੱਕ ਅਮਰੀਕਨ ਨਾਗਰਿਕ ਨੂੰ ਮਾਰਨ ਦੀ ਸਾਜ਼ਿਸ਼ ਜਿਹੜੀ ਹੈ ਉਹ ਰਚੀ ਹੈ। ਸੋ ਇਹ ਬਹੁਤ ਵੱਡੀ ਗੱਲ ਹੈ, ਬੜਾ ਵੱਡਾ ਇਹ ਇੱਕ ਕੇਸ ਹੈਗਾ। ਆਪਣੇ ਕਹੀਏ ਵੀ ਪੂਰੇ ਯੂ ਐਸ ਏ ਨੂੰ ਇੱਕ ਚੈਲੰਜ ਵੀ ਸੀ, ਕਿਉਂਕਿ ਹਰ ਇੱਕ ਦੇਸ਼ ਜਿਹੜਾ ਆਪਣੀ ਸੋਵਰਨਿਟੀ ਨੂੰ ਪਿਆਰ ਕਰਦਾ ਹੈ, ਜਿਵੇਂ ਹੁਣ ਭਾਰਤ ਵੀ ਪਿਆਰ ਕਰਦਾ ਕਿ ਸਾਡੀ ਜਿਹੜੀ ਇੱਕ ਬਾਰਡਰ ਲਾਈਨ ਹੈ ਉਹਦੀ ਜਿਹੜੀ ਮਾਣ ਮਰਿਆਦਾ ਰੱਖਣ ਆਂਢੀ ਗੁਆਂਢੀ ਜਾਂ ਫਿਰ ਜਿਹੜੇ ਹੋਰ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਮੁਹਿੰਮਾਂ ਚਲਾਈਆਂ ਹੋਈਆਂ ਭਾਰਤ ਤੋਂ ਵੱਖ ਹੋਣ ਦੀਆਂ। ਸੋ ਉਹ ਭਾਰਤ ਵੀ ਕਹਿੰਦਾ ਹੈ ਕਿ ਭਾਈ ਇਹ ਸਾਡੀ ਟੈਰੀਟਰੀ ਹੈ, ਇਹਦੇ ਉੱਤੇ ਆਪਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੋਣ ਦਿਆਂਗੇ। ਸੋ ਇਸੇ ਤਰੀਕੇ ਦੇ ਨਾਲ ਬਾਕੀ ਮੁਲਕ ਨੇ ਜਿਹੜੇ ਆਪਣੀ ਟੈਰੀਟਰੀ ਨੂੰ ਪਿਆਰ ਕਰਦੇ ਨੇ, ਆਪਣੀ ਵੱਖਰੀ ਹੋਂਦ ਨੂੰ ਪਿਆਰ ਕਰਦੇ ਆ, ਆਪਣੀ ਮਿੱਟੀ ਨੂੰ ਪਿਆਰ ਕਰਦੇ ਨੇ, ਤੇ ਉਹ ਚਾਹੁੰਦੇ ਨੇ ਕਿ ਸਾਡੇ ਵੀ ਦੇਸ਼ ਦੇ ਵਿੱਚ ਕੋਈ ਬਾਹਰੋਂ ਬੰਦਾ ਆ ਕੇ ਸਾਡੇ ਕਿਸੇ ਬਸ਼ਿੰਦੇ ਦੇ ਬਸ਼ਿੰਦੇ ਨੂੰ ਨਿਸ਼ਾਨਾ ਨਾ ਬਣਾਵੇ। ਸੋ ਨਿਖਿਲ ਗੁਪਤਾ ਉਸੇ ਕੇਸ ਦੇ ਵਿੱਚ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚ ਹੈ। ਦੋ ਤਿੰਨ ਤਰੀਕਾਂ ਉਹਦੀਆਂ ਕੋਰਟ ਦੇ ਵਿੱਚ ਪੈ ਚੁੱਕੀਆਂ, ਜਿਹਦੇ ਵਿੱਚ ਨਿਖਿਲ ਗੁਪਤਾ ਨੇ ਕਿਹਾ ਕਿ ਮੈਂ ਇਹ ਆਪਣੇ ਉੱਤੇ ਲੱਗੇ ਇਲਜ਼ਾਮ ਨਹੀਂ ਮੰਨਦਾ, ਮਤਲਬ ਕਿ ਫਿਲਹਾਲ ਉਹ ਗਿਲਟੀ ਨਹੀਂ ਹੋਏ ਤੇ ਨਾ ਹੀ ਉਹਨਾਂ ਨੇ ਇਹ ਇਲਜ਼ਾਮ ਜਿਹੜੇ ਹੈਗੇ ਆਪਣੇ ਤੇ ਲੱਗੇ ਹੋਏ ਮੰਨੇ ਆ। ਸੋ ਹੁਣ ਆਈਏ ਆਪਾਂ ਐਸ ਜੈਸ਼ੰਕਰ ਹੋਰਾਂ ਦਾ ਜਿਹੜਾ ਇਹ ਟਵੀਟ ਚੱਲ ਰਿਹਾ ਜਾਂ ਇਹ ਪੋਸਟ ਚੱਲ ਰਹੀ ਹੈ ਕਿ ਉਹ ਛੁਡਾ ਕੇ ਲੈ ਗਏ ਆ, ਤੇ ਇਹ ਗੱਲ ਸਰਾਸਰ ਝੂਠੀ ਹੈ। ਇਹ ਬਿਲਕੁਲ ਜਿਹੜੀ ਖਬਰ ਹੈਗੀ ਹੈ ਉਹ ਝੂਠੀ ਹੈ। ਇਹਨੂੰ ਇੱਕ ਪਲਾਨ ਦੇ ਤਹਿਤ ਵੀ ਫੈਲਾਇਆ ਜਾ ਰਿਹਾ ਹੋ ਸਕਦਾ ਹੈ, ਜਾਂ ਫਿਰ ਇੱਕ ਵੈਸੇ ਹੀ ਜਿਹੜਾ ਸ਼ੋਸ਼ਾ ਹੈਗਾ ਛੱਡ ਦੇਣਾ ਕਿ ਭਾਈ ਜੇ ਹੁਣ ਗੱਲ ਉੱਠ ਰਹੀ ਸੀ ਕਿ ਕ੍ਰਿਸਮਸ ਦੀਆਂ ਛੁੱਟੀਆਂ, ਨਵੇਂ ਸਾਲ ਤੱਕ ਸਾਰਾ ਕੁਝ ਬੰਦ ਹੁੰਦਾ ਹੈ, ਸਾਰੇ ਸਰਕਾਰੀ ਮਹਿਕਮੇ ਬੰਦ ਹੁੰਦੇ ਨੇ, ਸਰਕਾਰੀ ਅਫਸਰ ਆਪਣੇ ਪਰਿਵਾਰਾਂ ਦੇ ਨਾਲ ਗਏ ਹੁੰਦੇ ਨੇ, ਵੱਡੇ ਵੱਡੇ ਪੋਲੀਟੀਸ਼ੀਅਨ ਬਾਹਰ ਹੌਲੀਡੇਜ਼ ਤੇ ਗਏ ਹੁੰਦੇ ਆ, ਤੇ ਇਹਨਾਂ ਦਿਨਾਂ ਦੇ ਵਿੱਚ ਐਸ ਜੈਸ਼ੰਕਰ ਹੋਰੀ ਕੀ ਲੈਣ ਗਏ ਨੇ ਅਮਰੀਕਾ? ਸੋ ਹੁਣ ਉਸ ਖਬਰ ਨੂੰ ਸ਼ਾਇਦ ਇੱਕ ਕਵਰ ਅਪ ਕਰਨ ਦੇ ਲਈ, ਉਸ ਵਿਜ਼ਿਟ ਨੂੰ ਕਵਰ ਅਪ ਕਰਨ ਦੇ ਲਈ ਇਹ ਗੱਲ ਜਿਹੜੀ ਹੈ ਚਲਾਈ ਗਈ।
ਪਰ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਜਦੋਂ ਇਹ ਪਤਾ ਲੱਗਣਾ ਹੈ ਕਿ ਭਾਈ ਇਹ ਖਬਰ ਝੂਠੀ ਹੈ, ਆਫੀਸ਼ੀਅਲੀ ਜਦੋਂ ਆ ਜਾਣਾ ਸਾਰਾ ਕੁਝ, ਤਾਂ ਫਿਰ ਤੁਸੀਂ ਕਿਸ ਤਰੀਕੇ ਦੇ ਨਾਲ ਮੂੰਹ ਦਿਖਾਓਗੇ ਟਵਿੱਟਰ ਵਾਲਿਆਂ ਨੂੰ ਜਾਂ ਫਿਰ ਜਿਹੜੇ ਤੁਹਾਨੂੰ ਜਾਣਦੇ ਨੇ ਉਹਨਾਂ ਨੂੰ ਕਿ ਭਾਈ ਤੁਸੀਂ ਝੂਠੀ ਹੋਈ ਖਬਰ ਚਲਾ ਦਿੱਤੀ। ਹੁਣ ਤੁਹਾਨੂੰ ਅਸਲ ਜਿਹੜੀ ਗੱਲ ਮੈਂ ਦੱਸ ਦਿੰਦਾ ਕਿ ਸਤਾਰਾਂ ਤਰੀਕ ਜਿਹੜੀ ਹੈ ਆ ਰਹੀ ਹੈ, ਸਤਾਰਾਂ ਤਰੀਕ ਜਨਵਰੀ ਦੀ, ਉਸ ਦਿਨ ਨਿਖਿਲ ਗੁਪਤਾ ਹੋਰਾਂ ਦੀ ਤਰੀਕ ਹੈ ਕੋਰਟ ਦੇ ਵਿੱਚ। ਸੋ ਇਹ ਕਟਿੰਗ ਵੀ ਮੈਂ ਤੁਹਾਨੂੰ ਭੇਜ ਦਾਂਗਾ, ਤੁਸੀਂ ਉਹ ਲਾ ਦਿਓ। ਸੋ ਇੱਕ ਪਾਸੇ ਅਮਰੀਕਨ ਸਿਸਟਮ ਜਿਹੜਾ ਹੈਗਾ, ਉਹਨਾਂ ਦੀਆਂ ਵੈਬਸਾਈਟਾਂ ਜਿਹੜੀਆਂ ਨੇ, ਸਰਕਾਰੀ ਵੈਬਸਾਈਟਾਂ, ਉਹਦੇ ਉੱਤੇ ਇਹ ਜਿਹੜੀ ਖਬਰ ਹੈਗੀ ਹੈ, ਇਹ ਮਤਲਬ ਕਿ ਇਹ ਨਿਊਜ਼ ਜਿਹੜੀ ਹੈਗੀ ਆ ਉਹ ਆਲਰੇਡੀ ਹੈਗੀ ਆ ਕਿ ਸਤਾਰਾਂ ਜਨਵਰੀ ਨੂੰ ਨਿਖਿਲ ਗੁਪਤਾ ਦੀ ਤਰੀਕ ਹੈ ਅਮਰੀਕਨ ਕੋਰਟ ਦੇ ਵਿੱਚ। ਸੋ ਫਿਰ ਕਿਸ ਤਰੀਕੇ ਦੇ ਨਾਲ ਇਹ ਕਿਹਾ ਜਾ ਰਿਹਾ ਕਿ ਨਿਖਿਲ ਗੁਪਤਾ ਨੂੰ ਐਸ ਜੈਸ਼ੰਕਰ ਹੋਰੀ ਛੁਡਾ ਕੇ ਲੈ ਗਏ ਆ? ਸੋ ਮੈਨੂੰ ਲੱਗਦਾ ਇਹਦੇ ਵਿੱਚ ਇੱਕ ਇਹ ਵੀ ਚੀਜ਼ ਹੋ ਸਕਦੀ ਹੈ ਜੋ ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਇਸ ਕਰਕੇ ਫੈਲਾਈ ਜਾ ਰਹੀ ਹੋਵੇ ਕਿ ਇੱਕ ਪਲਾਟ ਤਿਆਰ ਕੀਤਾ ਜਾਵੇ, ਇੱਕ ਨੀਂਹ ਪੱਥਰ ਰੱਖਿਆ ਜਾਵੇ ਇਸ ਗੱਲ ਦਾ, ਬਾਅਦ ਚ ਇਹਨੂੰ ਤੂਲ ਦਿੱਤੀ ਜਾਵੇ। ਇੱਕ ਤੂਲ ਜਦੋਂ ਦੇ ਦਿੱਤੀ, ਫਿਰ ਇੱਕ ਸੋਸ਼ਲ ਮੀਡੀਆ, ਫਿਰ ਮੀਡੀਆ, ਅਖਬਾਰਾਂ, ਟੀਵੀਆਂ ਦੇ ਵਿੱਚ ਇਹ ਖਬਰ ਚੱਲਣ ਲੱਗ ਪਏ ਤੇ ਉਸ ਤੋਂ ਬਾਅਦ ਹੋ ਸਕਦਾ ਕਿ ਅਮਰੀਕਾ ਨੂੰ ਸੋਚਣਾ ਪਵੇ ਨਿਖਿਲ ਗੁਪਤਾ ਨੂੰ ਛੱਡਣ ਬਾਰੇ। ਸੋ ਹੋ ਸਕਦਾ ਇਹ ਪਲਾਨ ਦੇ ਤਹਿਤ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੋਵੇ। ਸੋ ਇਹ ਹੁਣ ਤੱਕ ਦੀ ਸੱਚਾਈ ਜਿਹੜੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਰਾਸਰ ਝੂਠੀ ਖਬਰ ਹੈ ਕਿ ਨਿਖਿਲ ਗੁਪਤਾ ਨੂੰ ਭਾਰਤ ਵਾਲੇ ਛਡਾ ਕੇ ਜਿਹੜੇ ਅਮਰੀਕਾ ਤੋਂ ਲੈ ਗਏ ਆ। ਇੰਨਾ ਸੌਖਾ ਨਹੀਂ ਛੁੱਟਦਾ। ਜਿਹੜਾ ਕ੍ਰਾਈਮ ਉਸਨੇ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕੀਤਾ, ਉਹਦੇ ਬਦਲੇ ਉਹਨੂੰ ਉਹਦਾ ਹਰਜਾਨਾ ਜਿਹੜਾ ਹੈਗਾ ਉਹ ਭੁਗਤਣਾ ਪਏਗਾ। ਉਹਨੂੰ ਤਕਰੀਬਨ ਦਸ ਤੋਂ ਵੀਹ ਸਾਲ ਦੀ ਕੈਦ ਜਿਹੜੀ ਹੈ ਉਹ ਹੋਏਗੀ ਜਿਸ ਦਿਨ ਉਹ ਗਿਲਟੀ ਸਾਬਤ ਹੋ ਜਾਏਗਾ, ਜੇ ਹੋ ਜਾਂਦਾ। ਤਾਂ ਅਦਰਵਾਈਜ਼ ਫਿਰ ਤੁਹਾਨੂੰ ਪਤਾ ਹੀ ਹੈ ਜਿਹੜਾ ਬੇਕਸੂਰ ਆ ਉਹ ਬੇਕਸੂਰ ਹੀ ਆ, ਉਹ ਤਾਂ ਛੱਡਿਆ ਜਾਊਗਾ। ਪਰ ਜੇਕਰ ਸਾਬਤ ਹੋ ਜਾਂਦਾ ਤੇ ਉਹਨਾਂ ਨੂੰ ਵੀਹ ਸਾਲ ਦੀ ਕੈਦ ਜਿਹੜੀ ਹੈਗੀ ਆ ਘੱਟੋ ਘੱਟ ਨਿਖਿਲ ਗੁਪਤਾ ਹੋਰਾਂ ਨੂੰ ਅਮਰੀਕਾ ਦੇ ਵਿੱਚ ਸੁਣਾਈ ਜਾਊਗੀ। ਜੀ।
ਹਾਂਜੀ ਜੀ, ਸਿੰਘ ਜੀ, ਹਾਸ ਮੈਂ ਜਾਣਨਾ ਚਾਹਾਂਗਾ ਕਿ ਇਹ ਸਾਰੀ ਖਬਰਾਂ ਜੋ ਉੱਠਣ ਦੇ ਕਾਰਨ ਵੀ ਦੱਸ ਦਿੱਤਾ ਹੈ ਤੇ ਅਮਰੀਕਾ ਵਿੱਚ ਦੱਸ ਦਿੱਤਾ ਕਿ ਸਬੂਤ ਦੇ ਦਿੱਤੇ ਨੇ ਸੀ ਕਿ ਉੱਥੇ ਉਹਦੀ ਤਰੀਕ ਪੈਣ ਵਾਲੀਆਂ ਨੇ। ਇਹ ਸਾਰੇ ਘਟਨਾਕ੍ਰਮ ਦੀ ਹੁਣ ਕਾਰਵਾਈ ਜਿਹੜੀ ਹੈਗੀ ਉਹ ਕਿੱਥੇ ਪਹੁੰਚ ਚੁੱਕੀ ਹੈ? ਜਾਂਚ ਸਾਰੀ ਸੀਗੀ, ਉਹ ਕਿਸ ਮੋੜ ਤੇ ਪਹੁੰਚ ਚੁੱਕੀ ਹੈ, ਇਸ ਬਾਰੇ ਦਰਸ਼ਕਾਂ ਨੂੰ ਦੱਸ ਸਕਦੇ ਤੁਸੀਂ?
ਇਹ ਫਿਲਹਾਲ ਤਾਂ ਤਰੀਕਾਂ ਹੀ ਚੱਲ ਰਹੀਆਂ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋ ਤਕਰੀਬਨ, ਜੇ ਮੈਂ ਗਲਤ ਨਾ ਹੋਵਾਂ ਤੇ ਦੋ ਤਰੀਕਾਂ ਨਿਖਿਲ ਗੁਪਤਾ ਹੋਰਾਂ ਦੀਆਂ ਪਈਆਂ। ਉਹਦੇ ਵਿੱਚ ਜੱਜ ਵੱਲੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਤੁਹਾਡੇ ਉੱਤੇ ਲੱਗੇ ਇਲਜ਼ਾਮਾਂ ਨੂੰ ਜਿਹੜਾ ਉਹ ਕਬੂਲ ਕਰਦੇ ਹੋ, ਤਾਂ ਨਿਖਿਲ ਗੁਪਤਾ ਨੇ ਕਿਹਾ ਕਿ ਨਹੀਂ ਜੀ, ਮੈਂ ਕਬੂਲ ਨਹੀਂ ਕਰਦਾ। ਉਹਨਾਂ ਨੇ ਸਿੱਧੇ ਤੌਰ ਤੇ ਇਹ ਗੱਲ ਕਹੀ ਹੈ ਕਿ ਮੈਂ ਕਬੂਲ ਨਹੀਂ ਕਰਦਾ, ਇਹ ਝੂਠੇ ਇਲਜ਼ਾਮ ਮੇਰੇ ਉੱਤੇ ਲੱਗੇ ਹੋਏ ਆ। ਤੇ ਅਗਲੀ ਗੱਲ ਜਿਹੜੀ ਉਹਨਾਂ ਨੇ ਕਹੀ ਸੀ ਕਿ ਮੈਨੂੰ ਇੱਕ ਹਿੰਦੀ ਬੋਲਣ ਵਾਲਾ, ਹਿੰਦੀ ਸਪੀਕਰ ਵਕੀਲ ਜਿਹੜਾ ਹੈਗਾ ਉਹ ਦਿੱਤਾ ਜਾਵੇ, ਜਿਹੜਾ ਗੋਰਾ ਮੈਨੂੰ ਤੁਸੀਂ ਪ੍ਰੋਵਾਈਡ ਕਰਵਾਇਆ ਹੋਇਆ ਉਹਦੇ ਨਾਲ ਮੇਰੀ ਗੱਲਬਾਤ ਬਣਦੀ ਨਹੀਂ, ਉਹਨੂੰ ਮੇਰੀ ਨਹੀਂ ਸਮਝ ਲੱਗਦੀ, ਮੈਨੂੰ ਉਹਦੀ ਸਮਝ ਨਹੀਂ ਲੱਗਦੀ, ਇਸ ਕਰਕੇ ਹਿੰਦੀ ਬੋਲਣ ਵਾਲਾ ਵਕੀਲ ਜਿਹੜਾ ਹੈਗਾ ਮੈਨੂੰ ਪ੍ਰੋਵਾਈਡ ਕਰਵਾਇਆ ਜਾਵੇ। ਉਹ ਹੋ ਸਕਦਾ ਉਸ ਤੋਂ ਬਾਅਦ ਅਦਾਲਤ ਨੇ ਕਰਵਾ ਦਿੱਤਾ ਹੋਵੇ। ਹੁਣ ਅੱਛਾ, ਹੁਣ latest news ਤੁਹਾਨੂੰ ਮੈਂ ਇਹ ਵੀ ਦੱਸਣ ਲੱਗਿਆ ਨਾਲੋਂ ਨਾਲ। ਇੱਕ ਪਾਸੇ ਕਿਹਾ ਜਾ ਰਿਹਾ ਟਵਿੱਟਰ ਦੇ ਉੱਤੇ, ਮਤਲਬ ਹਾਸੋਹੀਣੀ ਗੱਲ ਆ ਦੇਖੋ, ਇੱਕ ਪਾਸੇ ਕਿਹਾ ਜਾ ਰਿਹਾ ਵੀ ਐਸ ਜੈਸ਼ੰਕਰ ਹੋਰੀ ਨਿਖਿਲ ਗੁਪਤਾ ਨੂੰ ਲੈ ਕੇ ਤੇ ਚਲੇ ਗਏ ਨੇ, ਮਤਲਬ ਕਿ ਭਾਰਤ ਲੈ ਗਏ ਛੁਡਾ ਕੇ। ਦੂਸਰੇ ਪਾਸੋਂ ਨਿਖਿਲ ਗੁਪਤਾ ਦਾ ਲੇਟੈਸਟ ਬਿਆਨ ਆਇਆ, ਤਾਜ਼ੀ ਸਟੇਟਮੈਂਟ ਆਈ ਹੈ ਕਿ ਮੈਨੂੰ ਤਾਂ ਜਦੋਂ ਦਾ ਮੈਂ ਅਮਰੀਕਾ ਦੇ ਵਿੱਚ ਜੇਲ੍ਹ ਦੇ ਵਿੱਚ ਆ, ਉਦੋਂ ਦਾ ਕੋਈ ਵੀ ਕਹਿੰਦਾ ਮੈਨੂੰ ਮਿਲਣ ਨਹੀਂ ਆਇਆ ਐਮਬੈਸੀ ਵੱਲੋਂ। ਦੇਖੋ ਕਿੱਡੀ ਵੱਡੀ ਗੱਲ ਹੈ ਕਿ ਐਮਬੈਸੀ ਵੱਲੋਂ ਮੈਨੂੰ ਇੱਕ ਵੀ ਬੰਦਾ ਜਿਹੜਾ ਹੈਗਾ ਕੋਈ ਅਫੀਸ਼ੀਅਲ ਭਾਰਤੀ, ਉਹ ਮੈਨੂੰ ਮਿਲਣ ਤੱਕ ਨਹੀਂ ਆਇਆ, ਮੇਰੇ ਨਾਲ ਕੋਈ ਉਹਨਾਂ ਨੇ ਆ ਕੇ ਵਿਜ਼ਿਟ ਤੱਕ ਜਿਹੜੀ ਹੈ ਨਹੀਂ ਕੀਤੀ, ਹਾਲ ਚਾਲ ਮੇਰਾ ਨਹੀਂ ਪੁੱਛਿਆ। ਤੇ ਦੂਸਰੇ ਪਾਸੇ ਤੁਸੀਂ ਦੇਖੋ ਇਹ ਜਿਹੜੇ ਫੇਕ ਰਾਸ਼ਟਰਵਾਦੀ ਨੇ, ਐਵੇਂ ਹੀ ਮਤਲਬ ਕਿ ਰਾਈ ਦਾ ਪਹਾੜ ਬਣਾਈ ਜਾਣਾ, ਵਿਸ਼ਵ ਗੁਰੂ ਦੇ ਨਾਅਰੇ ਲਾਈ ਜਾਣੇ। ਸੋ ਇਹ ਜ਼ਿਆਦਾ ਲਾਉਂਦੇ ਨੇ ਮੈਨੂੰ ਲੱਗਦਾ। ਨਰਿੰਦਰ ਮੋਦੀ ਦੇ ਜਿਹੜੇ ਆਪਣੇ ਕਹਿ ਲਈਏ ਵੀ ਉਹਨਾਂ ਦੇ ਅਫੀਸ਼ੀਅਲਸ ਜਾਂ ਉਹਨਾਂ ਦੇ ਜਿਹੜੇ ਹੋਰ ਨਜ਼ਦੀਕੀ ਨੇ, ਉਹ ਬੇਸ਼ੱਕ ਘੱਟ ਕਰਦੇ ਹੋਣ, ਪਰ ਆਹ ਜਿਹੜੇ ਬੈਠੇ ਹੋਏ ਫੇਕ ਜਿਹੜੇ ਅਕਾਊਂਟ ਬਣਾ ਕੇ, ਇਹ ਜ਼ਿਆਦਾ ਇਹਨਾਂ ਨੂੰ ਚਾਅ ਚੜ੍ਹਦਾ ਕਿ ਲਓ ਜੀ ਆਹ ਬਣ ਗਿਆ ਜੀ, ਵਿਸ਼ਵ ਗੁਰੂ ਬਣ ਗਿਆ ਜੀ, ਛੁਡਾ ਕੇ ਲੈ ਗਏ ਜੀ, ਸਾਡਾ ਮਤਲਬ ਇੱਕ ਦੇਵਤੇ ਵਾਂਗੂ ਆਇਆ, ਇੱਕ ਮਤਲਬ ਕਿ ਉਡਾ ਕੇ ਲੈ ਗਿਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ। ਸੋ ਇਹ ਬੇਬੁਨਿਆਦ ਨੇ, ਇਹਦੇ ਵਿੱਚ ਆਪਣੀ ਹੀ ਖਿੱਲੀ ਉੱਡਦੀ ਆ, ਮਤਲਬ ਆਪਣਾ ਹੀ ਮਜ਼ਾਕ ਬਣਦਾ, ਤੋਂ ਪਹਿਲਾਂ ਬਣਿਆ ਵੀ ਹੈਗਾ, ਸੋ ਮੈਨੂੰ ਲੱਗਦਾ ਇਹ ਹੋਰ ਬਣਾਉਣਗੇ ਜੀ।
ਜੀ ਜਲਦੀ ਤੁਹਾਡਾ ਧੰਨਵਾਦ ਨਾਲ ਜੁੜਨ ਦੇ ਲਈ, ਕਹਿ ਲਓ ਕਿ ਅਸਲ ਸੱਚਾਈਆਂ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਖਾਸ ਤੌਰ ਦੇ ਉੱਤੇ ਬਹੁਤ ਬਹੁਤ ਧੰਨਵਾਦ। ਬੇਨਤੀ ਕਰਦਾ ਕਿ YouTube ਦੇ ਉੱਤੇ ਤਕਰੀਬਨ ਸਾਡੇ ਇੱਕ ਲੱਖ ਸਬਸਕ੍ਰਾਈਬਰ ਹੋਣ ਵਾਲੇ ਆ, ਸੋ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰਵਾਓ ਜੇਕਰ ਤੁਸੀਂ ਕਰ ਲਿਆ ਹੋਇਆ ਤੇ, ਤਾਂ ਕਿ ਅਸੀਂ ਇੱਕ ਲੱਖ ਦੀ ਜਿਹੜਾ ਟੀਚਾ ਹੈਗਾ ਸਾਡਾ ਉੱਥੇ ਤੱਕ ਆਪਾਂ ਪਹੁੰਚੀਏ। ਤੇ ਫੇਸਬੁੱਕ ਦੇ ਉੱਤੇ ਸਾਡਾ ਪੇਜ ਜਰੂਰ ਫੋਲੋ ਕਰੋ, ਲਾਈਕ ਕਰੋ। ਧੰਨਵਾਦ ਸਾਰਿਆਂ ਦਾ ਜੀ।